ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਭੇਜਿਆ ਹੈ। ਉਸ ਮਾਲਕ ਨੇ ਸਾਨੂੰ ਆਪਣੇ ਨਾਲ ਮਿਲਾਪ ਕਰਨ ਲਈ ਭੇਜਿਆ ਹੈ, ਆਪਣਾ ਸਿਮਰਨ ਕਰਨ ਲਈ ਭੇਜਿਆ ਸੀ। ਪਰ ਇੱਥੇ ਆ ਕੇ ਅਸੀਂ ਉਸ ਮਾਲਕ ਨੂੰ ਭੁੱਲ ਕੇ ਆਪਣਾ ਜੀਵਨ ਸੰਸਾਰਿਕ ਪਦਾਰਥਾਂ ਵਿੱਚ ਲੱਗ ਕੇ ਗੁਆ ਰਹੇ ਹਾਂ। ਤਾਂ ਗੁਰੂ ਸਾਹਿਬ ਆਪਣੀ ਬਾਣੀ ਦੇ ਅੰਦਰ ਉਸ ਸੱਚ ਦਾ ਬਿਆਨ ਕਰਦੇ ਹਨ। ਆਪ ਸਾਨੂੰ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ ਕਿ ਉਹ ਕੇਵਲ ਪਰਮਾਤਮਾ ਹੀ ਸੱਚ ਹੈ ਜਿਸ ਨੂੰ ਅਸੀਂ ਮਿਲਣਾ ਹੈ। ਉਹ ਸੱਚ ਕਦੇ ਨਾਸ਼ ਨਹੀਂ ਹੁੰਦਾ, ਉਹ ਹਮੇਸ਼ਾ ਹੀ ਰਹਿੰਦਾ ਹੈ। ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਉਹੀ ਸਾਡਾ ਆਪਣਾ ਹੈ। ਤਾਂ ਪੰਜਵੇਂ ਪਾਤਸ਼ਾਹ Guru Arjan Dev ji ਰਾਗ ਸੂਹੀ ਮਹੱਲਾ ਪੰਜਵਾਂ ਦੇ ਅੰਦਰ ਫਰਮਾਨ ਕਰਦੇ ਹਨ, ਦਰਸਨੁ ਦੇਖਿ ਜੀਵਾਂ ਗੁਰ ਤੇਰਾ। ਹੇ ਗੁਰੂ, ਜਦੋਂ ਮੈਂ ਤੇਰੇ ਦਰਸ਼ਨ ਕਰ ਲੈਂਦਾ ਹਾਂ ਤਾਂ ਮੈਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਫਰਮਾਨ ਕਰ ਰਹੇ ਹਨ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਕਹਿੰਦੇ ਕਿ ਤੇਰੀ ਪੂਰਨ ਬਖਸ਼ਿਸ਼ ਦੇ ਨਾਲ ਮੈਨੂੰ ਗੁਰੂ ਮਿਲ ਸਕਦਾ ਹੈ। ਫਰਮਾ ਰਹੇ ਹਨ, ਇਹ ਬਨੰਤੀ ਸੁਣ ਪ੍ਰਭ ਮੇਰੇ। ਕਹਿ ਰਹੇ ਹਨ, ਐ ਮਾਲਕ ਪ੍ਰਭੂ, ਇਹ ਵਾਹਿਗੁਰੂ, ਇੱਕ ਮੇਰੀ ਇੱਕ ਬੇਨਤੀ ਹੈ, ਇਹ ਮੇਰੀ ਅਰਜ਼ੋਈ ਹੈ, ਸੁਣ ਪ੍ਰਭ ਮੇਰੇ। ਐ ਮਾਲਕ, ਇਸ ਅਰਜ਼ ਨੂੰ ਸੁਣੋ। ਦੇਹ ਨਾਮ ਕਰ ਆਪਣੇ ਚੇਰੇ। ਕਹਿੰਦਾ ਗੁਰੂ ਰਾਈ ਮੈਨੂੰ ਆਪਣਾ ਸੇਵਕ ਬਣਾ ਕੇ ਆਪਣੇ ਨਾਮ ਦੀ ਬਖਸ਼ਿਸ਼ ਕਰੋ। ਕਹਿੰਦੇ ਨੇ ਕਿ ਆਪਣੀ ਸ਼ਰਨ ਰਾਖ ਪ੍ਰਭ ਦਾਤੇ।
ਕਹਿੰਦੇ ਹੇ ਮਾਲਕ, ਦਾਤਾਂ ਬਖਸ਼ਣ ਵਾਲੇ ਪ੍ਰਭੂ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖ ਲਓ। ਗੁਰ ਪ੍ਰਸਾਦ ਕਿਨ ਵਿਰਲੇ ਜਾਪੇ। ਕਹਿ ਰਹੇ ਹਨ ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਵਿਰਲੇ ਹੀ ਜੀਵ ਜਿਹੜੇ ਆਪ ਜੀ ਦੇ ਨਾਲ ਡੂੰਘੀ ਸਾਂਝ ਪਾ ਲੈਂਦੇ ਹਨ। ਸੁਨੋ ਬਨੋ ਪ੍ਰਭ ਮੇਰੇ ਮੀਤਾ, ਹੇ ਮੇਰੇ ਵਾਹਿਗੁਰੂ, ਹੇ ਮੇਰੇ ਮਿੱਤਰ ਪ੍ਰਭੂ, ਕਹਿੰਦਾ ਕਿ ਇਹ ਮੇਰੀ ਬੇਨਤੀ ਸੁਣੋ। ਚਰਨ ਕਮਲ ਵਸੇ ਮੇਰੇ ਚੀਤਾ, ਕਹਿੰਦੇ ਤੇਰੇ ਚਰਨ ਮੇਰੇ ਹਿਰਦੇ ਰੂਪੀ ਮਨ ਦੇ ਅੰਦਰ ਕਹਿੰਦੇ ਸੋਹਣੇ ਚਰਨ ਵਸ ਜਾਣ ਤਾਂ ਮੈਂ ਆਪ ਜੀ ਦਾ ਹਮੇਸ਼ਾ ਸਿਮਰਨ ਕਰਦਾ ਰਵਾਂ। ਤਾਂ ਗੁਰੂ ਸਾਹਿਬ ਕਹਿ ਰਹੇ ਹਨ, ਨਾਨਕ ਏਕ ਕਰੂ ਅਰਦਾਸ। ਕਹਿੰਦੇ ਉਸ ਇੱਕ ਅੱਗੇ, ਉਸ ਪਰਮੇਸ਼ਰ ਪ੍ਰਭੂ ਅੱਗੇ ਮੈਂ ਅਰਦਾਸ ਕਰਦਾ ਹਾਂ, ਮੈਂ ਅਰਜ਼ੋਈ ਕਰਦਾ ਹਾਂ, ਇਹ ਮਾਲਕ ਮੇਰੀ ਇਸ ਬੇਨਤੀ ਨੂੰ ਸੁਣ ਲਓ। ਕਹਿ ਰਹੇ ਨੇ ਨਾਨਕ ਏਕ ਕਰੂ ਅਰਦਾਸ, ਵਿਸਰ ਨਾਹੀ ਪੂਰਨ ਗੁਣਤਾਸ਼। ਕਹਿੰਦੇ ਇਹ ਮਾਲਕ, ਗੁਣਾਂ ਦੇ ਖਜ਼ਾਨੇ ਪਰਮੇਸ਼ਰ ਵਾਹਿਗੁਰੂ, ਤੂੰ ਮੈਨੂੰ ਕਦੇ ਵੀ ਨਾ ਭੁੱਲੀਂ, ਸਦਾ ਹੀ ਤੈਨੂੰ ਮੈਂ ਯਾਦ ਰੱਖਾਂ, ਆਪਣੇ ਮਨ ਦੇ ਅੰਦਰ ਆਪ ਜੀ ਨੂੰ ਵਸਾਈ ਰੱਖਾਂ, ਤਾਂ ਮੇਰੀ ਲਿਵ ਅੰਦਰੋਂ ਚਰਨਾਂ ਦੇ ਨਾਲ ਹਮੇਸ਼ਾ ਜੁੜੀ ਰਵੇ। ਆਤਮਿਕ ਤੌਰ ਤੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਹੀ ਹਮੇਸ਼ਾ ਲਈ ਸਮਾ ਜਾਵਾਂ। ਤਾਂ ਮੈਂ ਆਪ ਜੀ ਅੱਗੇ ਇਹੀ ਬੇਨਤੀ ਕਰਦਾ ਹਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸਾਨੂੰ ਇਸ ਸ਼ਬਦ ਵਿੱਚ ਉਪਦੇਸ਼ ਦੇ ਰਹੇ ਹਨ ਕਿ ਉਸ ਸੱਚ ਦੇ ਨਾਲ ਜੁੜਨ ਵਾਸਤੇ, ਉਹਦੇ ਚਰਨਾਂ ਦੇ ਵਿੱਚ ਸਮਾਉਣ ਵਾਸਤੇ ਉਸ ਮਾਲਕ ਦਾ ਸਿਮਰਨ ਕਰਨਾ ਹੈ, ਉਸ ਨੂੰ ਸਦਾ ਲਈ ਯਾਦ ਰੱਖਣਾ ਹੈ। ਇੱਕ ਇੱਕ ਸਵਾਸ ਉਸ ਮਾਲਕ ਦੇ ਚਰਨਾਂ ਵਿੱਚ ਲਾ ਕੇ ਜੀਵਨ ਨੂੰ ਸਫਲ ਬਣਾਉਣਾ ਹੈ। ਤਾਂ ਅਸੀਂ ਉਸ ਸੱਚ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ ਕੇ ਉਸ ਦੇ ਨਾਲ ਸਾਂਝ ਪਾਉਣੀ ਹੈ। ਆਓ Guru Arjan Dev ji ਦੇ ਅੱਜ ਦੇ ਇਸ ਸ਼ਬਦ ਤੋਂ ਅਸੀਂ ਵੀ ਲਾਭ ਉਠਾ ਕੇ ਆਪਣੇ ਜੀਵਨ ਦਾ ਲਾਭ ਲੈ ਸਕਦੇ ਹਾਂ। ਅਸੀਂ ਉਸ ਮਾਲਕ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ ਕੇ ਉਸ ਨਾਲ ਜੁੜ ਸਕਦੇ ਹਾਂ। ਹਮੇਸ਼ਾ ਲਈ ਅਸੀਂ ਆਵਾਗਮਨ ਦੇ ਚੱਕਰ ਤੋਂ ਮੁਕਤ ਹੋ ਸਕਦੇ ਹਾਂ। ਤਾਂ ਗੁਰੂ ਸਾਹਿਬ ਦੇ ਇਸ ਉਪਦੇਸ਼ ਤੋਂ ਅਸੀਂ ਲਾਭ ਉਠਾ ਕੇ ਉਹ ਸੱਚੇ ਪਰਮਾਤਮਾ ਨਾਲ ਮਿਲ ਸਕਦੇ ਹਾਂ ਜੀ।